ਕਮਲਜੀਤ ਕੌਰ ਬੜੀ ਹੀ ਟੈਨਸ਼ਨ ਦੇ ਵਿੱਚ ਜਲੰਧਰ ਦੇ ਗੁਰਾਇਆ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੀ ਹੈ ਤੇ ਉੱਥੇ ਜਾ ਕੇ ਐਸਐਚਓ ਸੁਖਦੇਵ ਨੂੰ ਮਿਲਦੀ ਹੈ। ਐਸਐਚਓ ਨੂੰ ਜਾ ਕੇ ਕਹਿੰਦੀ ਹੈ ਕਿ ਮੈਂ ਬਹੁਤ ਸਮਝ-ਸਮਝ ਕੇ ਤੇ ਡਰ-ਡਰ ਕੇ ਇੱਥੇ ਆਈ ਹਾਂ। ਇਸ ਤੋਂ ਪਹਿਲਾਂ ਮੈਂ ਕਦੇ ਵੀ ਪੁਲਿਸ ਸਟੇਸ਼ਨ ਦੇ ਨੇੜਿਓਂ ਵੀ ਨਹੀਂ ਲੰਘੀ। ਫਿਰ ਉਹ ਅੱਗੇ ਕਹਿੰਦੀ ਹੈ ਕਿ ਮੈਂ ਜੋ ਵੀ ਤੁਹਾਨੂੰ ਦੱਸਾਂਗੀ, ਉਹ ਆਪਣੇ ਦੋਹਾਂ ਦੇ ਵਿੱਚ ਰਹੇ। ਐਸਐਚਓ ਨੂੰ ਉਹ ਕੁੜੀ ਬਹੁਤ ਸ਼ਰੀਫ ਲੱਗਦੀ ਆ ਤੇ ਉਹ ਉਸ ਕੁੜੀ ਨੂੰ ਪੂਰਾ ਭਰੋਸਾ ਦਿਵਾਉਂਦਾ ਹੈ ਕਿ ਹਾਂ, ਇਹ ਗੱਲ ਆਪਣੇ ਦੋਵਾਂ ਦੇ ਵਿੱਚ ਰਹੂਗੀ। ਕਮਲਦੀਪ ਦੱਸਣ ਲੱਗਦੀ ਆ ਕਿ ਅੱਜ ਤੋਂ ਛੇ ਮਹੀਨੇ ਪਹਿਲਾਂ ਮੈਨੂੰ ਸ਼ਾਦੀ ਡਾਟ ਕਾਮ ਤੇ ਇੱਕ ਸੰਦੀਪ ਸਿੰਘ ਨਾਂ ਦੇ ਮੁੰਡੇ ਦਾ ਮੈਸੇਜ ਆਇਆ। ਉਸ ਮੁੰਡੇ ਦੀ ਪ੍ਰੋਫਾਈਲ ਪੂਰੀ ਜੈਨੂਅਨ ਸੀ। ਉਹ ਕੈਨੇਡਾ ਦਾ ਸਿਟੀਜ਼ਨ ਸੀ ਤੇ ਉੱਥੇ ਬਤੌਰ ਇੰਜੀਨੀਅਰ ਕੰਮ ਕਰ ਰਿਹਾ ਸੀ। ਚੰਗੀ ਤਨਖਾਹ ਸੀ। ਉਸ ਨਾਲ ਮੇਰੀ ਗੱਲਬਾਤ ਹੋਣ ਲੱਗੀ। ਮੈਨੂੰ ਉਹ ਰਿਸ਼ਤਾ ਬਹੁਤ ਵਧੀਆ ਲੱਗਿਆ। ਅਸੀਂ ਰਾਤ ਨੂੰ ਦੋ ਦੋ ਘੰਟੇ ਗੱਲਾਂ ਕਰਦੇ ਰਹਿੰਦੇ। ਮੈਨੂੰ ਸੰਦੀਪ ਨਾਲ ਪਿਆਰ ਹੋ ਗਿਆ। ਜੇ ਮੈਂ ਉਸ ਨਾਲ ਗੱਲ ਨਾ ਕਰਦੀ ਤਾਂ ਮੈਨੂੰ ਰਾਤ ਨੂੰ ਨੀਂਦ ਨਾ ਆਉਂਦੀ। ਮੈਂ ਆਪਣੇ ਮਾਂ-ਪਿਓ ਨਾਲ ਵੀ ਸੰਦੀਪ ਬਾਰੇ ਗੱਲ ਕਰ ਚੁੱਕੀ ਸੀ। ਸੰਦੀਪ ਇਕੱਲਾ ਹੀ ਰਹਿੰਦਾ ਸੀ, ਉਸਦੇ ਮਾਂ-ਪਿਓ ਦੀ ਡੈਥ ਹੋ ਚੁੱਕੀ ਸੀ। ਇਸ ਲਈ ਸੰਦੀਪ ਨੇ ਮੈਨੂੰ ਕਿਹਾ ਕਿ ਤੂੰ ਆਪਣੇ ਮਾਂ-ਪਿਓ ਨਾਲ ਗੱਲ ਕਰ ਲੈ, ਮੇਰੇ ਵੱਲੋਂ ਸਭ ਕੁਝ ਫਾਈਨਲ ਹੈ। ਜਲਦੀ ਹੀ ਮੈਂ ਵਿਆਹ ਕਰਾ ਕੇ ਤੈਨੂੰ ਕੈਨੇਡਾ ਲੈ ਜਾਵਾਂਗਾ। ਅੱਜ ਤੋਂ ਇੱਕ ਮਹੀਨਾ ਪਹਿਲਾਂ ਮੈਨੂੰ ਸੰਦੀਪ ਦਾ ਫੋਨ ਆਉਂਦਾ ਹੈ ਤੇ ਉਹ ਕਹਿੰਦਾ ਕਿ ਮੈਂ ਕਿਸੇ ਕੰਮ ਤੋਂ ਇੰਡੀਆ ਆ ਰਿਹਾ, ਪਰ ਸਿਰਫ ਦੋ ਦਿਨ ਲਈ। ਮੇਰੇ ਕੋਲੇ ਸਿਰਫ ਰਾਤ ਨੂੰ ਟਾਈਮ ਹੋਣਾ। ਜੇ ਤੂੰ ਮੈਨੂੰ ਮਿਲਣਾ ਚਾਹੁੰਦੀ ਆ ਤਾਂ ਆਪਾਂ ਪਲਾਨ ਕਰ ਲੈਂਦੇ ਆ। ਮੈਨੂੰ ਲੱਗਦਾ ਸ਼ਾਇਦ ਆਪਾਂ ਨੂੰ ਵਿਆਹ ਤੋਂ ਪਹਿਲਾਂ ਇੱਕ ਵਾਰ ਮਿਲ ਲੈਣਾ ਚਾਹੀਦਾ। ਅੱਗੇ ਕਮਲਜੀਤ ਦੱਸਦੀ ਆ ਕਿ ਮੈਂ ਬਿਨਾਂ ਆਪਣੇ ਮਾਪਿਆਂ ਨੂੰ ਦੱਸੇ ਉਸ ਨੂੰ ਮਿਲਣ ਚਲੇ ਗਈ। ਉਸ ਰਾਤ ਅਸੀਂ ਹੋਟਲ ਦੇ ਵਿੱਚ ਮਿਲੇ ਅਤੇ ਉਸ ਨਾਲ ਮੈਂ ਫਿਜ਼ੀਕਲ ਵੀ ਹੋ ਗਈ, ਕਿਉਂਕਿ ਮੈਂ ਉਸ ਤੇ ਬਹੁਤ ਯਕੀਨ ਕਰਦੀ ਸੀ। ਸਵੇਰੇ ਜਦੋਂ ਅਸੀਂ ਉੱਠੇ ਤਾਂ ਉਸਨੇ ਕਿਹਾ ਕਿ ਯਾਰ, ਮੈਂ ਕਾਹਲੀ ਦੇ ਵਿੱਚ ਸੀ ਅਤੇ ਉੱਥੋਂ ਜ਼ਿਆਦਾ ਪੈਸੇ ਐਕਸਚੇਂਜ ਨਹੀਂ ਕਰਵਾ ਕੇ ਲੈ ਕੇ ਆਇਆ। ਮੈਨੂੰ ਹੁਣ ਆਪਣੇ ਮੈਨੇਜਰ ਨੂੰ ਉੱਥੇ ਕਹਿਣਾ ਪੈਣਾ, ਉਹ ਉੱਥੋਂ ਪੈਸੇ ਭੇਜ ਤਾਂ ਦੇਊਗਾ ਪਰ ਦੋ ਦਿਨਾਂ ਬਾਅਦ ਪ੍ਰੋਸੈਸ ਹੋਣਗੇ। ਮੈਨੂੰ ਥੋੜੇ ਪੈਸੇ ਚਾਹੀਦੇ ਸੀ। ਤਾਂ ਕਮਲ ਕਹਿੰਦੀ ਕਿ ਫੇਰ ਕੀ ਹੋਇਆ, ਆਪਣਾ ਵਿਆਹ ਹੋਣ ਵਾਲਾ ਹੀ ਹੈ, ਆਪਣਾ ਕਿਹੜਾ ਕੁਝ ਵੰਡਿਆ, ਮੈਨੂੰ ਦੱਸ ਕਿੰਨੇ ਪੈਸੇ ਚਾਹੀਦੇ ਨੇ। ਤਾਂ ਸੰਦੀਪ ਨੇ ਕਿਹਾ ਕਿ ਇੱਕ ਲੱਖ। ਮੇਰੇ ਕੋਲੇ ਆਪਣੀ ਜੌਬ ਦਾ ਇੱਕ ਲੱਖ ਰੁਪਇਆ ਜੁੜਿਆ ਹੋਇਆ ਸੀ, ਉਹ ਰੁਪਇਆ ਮੈਂ ਉਸ ਨੂੰ ਦੇ ਦਿੱਤਾ। ਉਸ ਤੋਂ ਅਗਲੇ ਦਿਨ ਉਸਨੇ ਫੇਰ ਮੈਨੂੰ ਮੈਸੇਜ ਕੀਤਾ ਕਿ ਤੀਹ ਹਜ਼ਾਰ ਰੁਪਇਆ ਹੋਰ ਘੱਟ ਰਿਹਾ, ਤਾਂ ਮੈਂ ਉਹ ਵੀ ਟ੍ਰਾਂਸਫਰ ਕਰ ਦਿੱਤੇ। ਪਰ ਅਗਲੇ ਦਿਨ ਉਹਨੇ ਫੇਰ ਮੇਰੇ ਤੋਂ ਤੀਹ ਹਜ਼ਾਰ ਰੁਪਇਆ ਮੰਗਿਆ ਤਾਂ ਮੈਨੂੰ ਥੋੜਾ ਡਾਊਟ ਹੋਇਆ। ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਤਾਂ ਦੋ ਦਿਨ ਰਹਿਣ ਦਾ ਹੀ ਕਿਹਾ ਸੀ। ਇਸ ਤੇ ਉਸਨੇ ਕੋਈ ਠੀਕ ਜਿਹਾ ਜਵਾਬ ਨਾ ਦਿੱਤਾ। ਮੈਂ ਪੈਸੇ ਦੇਣ ਤੋਂ ਮਨਾ ਕਰ ਦਿੱਤਾ। ਬਸ ਉਸ ਦਿਨ ਤੋਂ ਉਸ ਦਾ ਨੰਬਰ ਬੰਦ ਆ ਰਿਹਾ ਅਤੇ ਸਾਰੀਆਂ ਆਈਡੀਆਂ ਤੋਂ ਮੈਨੂੰ ਬਲੌਕ ਕਰ ਦਿੱਤਾ। ਅੱਗੇ ਕਮਲ ਐਸਐਚਓ ਨੂੰ ਕਹਿੰਦੀ ਹੈ ਕਿ ਮੈਂ ਬਹੁਤ ਸੋਚ ਸਮਝ ਕੇ ਤੁਹਾਡੇ ਕੋਲ ਆਈ ਹਾਂ, ਮੈਨੂੰ ਡਰ ਵੀ ਬਹੁਤ ਹੈ, ਜੇ ਮੇਰੇ ਘਰੇ ਪਤਾ ਲੱਗ ਗਿਆ ਤਾਂ ਮੇਰੀ ਘਰ ਦੇ ਵਿੱਚ ਕੀ ਇੱਜ਼ਤ ਰਹੂਗੀ। ਪਰ ਮੈਂ ਇਸ ਬੰਦੇ ਤੇ ਐਕਸ਼ਨ ਲੈਣਾ, ਕਿਉਂਕਿ ਮੈਂ ਇਹਨੂੰ ਦਿਲੋਂ ਪਿਆਰ ਕਰਦੀ ਸੀ, ਇਹਦੇ ਨਾਲ ਵਿਆਹ ਦੇ ਸੁਪਨੇ ਸੰਜੋਏ ਸੀ। ਗੱਲ ਰੁਪਈਆਂ ਦੀ ਨਹੀਂ ਆ, ਗੱਲ ਧੋਖੇ ਦੀ ਆ।
ਸੰਦੀਪ ਨੇ ਮੇਰਾ ਦਿਲ ਤੋੜਿਆ। ਜਿਸ ਦਿਨ ਦਾ ਇਹਨੇ ਮੈਨੂੰ ਬਲੌਕ ਕੀਤਾ, ਪਤਾ ਨਹੀਂ ਕਿੰਨੇ ਵਾਰ ਮੈਂ ਮਰਨ ਦਾ ਸੋਚ ਕੇ ਹਟੀ ਆਂ। ਐਸਐਚਓ ਸੁਖਦੇਵ ਇਸ ਕੇਸ ਨੂੰ ਸੀਰੀਅਸ ਲੈਂਦਾ ਹੈ ਤੇ ਕਮਲ ਤੋਂ ਸਾਰੇ ਪ੍ਰੂਫ ਮੰਗਦਾ ਹੈ। ਸਭ ਤੋਂ ਪਹਿਲਾਂ ਐਸਐਚਓ ਇੱਕ ਸਪੈਸ਼ਲ ਟੀਮ ਬਣਾਉਂਦਾ। ਉਸ ਤੋਂ ਬਾਅਦ ਉਹ ਉਸ ਨੰਬਰ ਨੂੰ ਟਰੈਕ ਕਰਦੇ ਹਨ ਜਿਸ ਤੋਂ ਸੰਦੀਪ ਕਮਲ ਨਾਲ ਗੱਲਬਾਤ ਕਰਦਾ ਸੀ। ਟਰੈਕ ਕਰਨ ਤੇ ਉਹ ਨੰਬਰ ਨਿਕਲਦਾ ਬਰਨਾਲਾ ਜ਼ਿਲ੍ਹੇ ਦੇ ਬੀਲਾ ਪਿੰਡ ਦੇ ਨੌਜਵਾਨ ਗੁਰਪਾਲ ਸਿੰਘ ਦਾ। ਮੁੱਢਲੀ ਗੱਲਬਾਤ ਵਿੱਚ ਹੀ ਪੁਲਿਸ ਨੂੰ ਗੁਰਪਾਲ ਤੇ ਸ਼ੱਕ ਪੈ ਜਾਂਦਾ। ਗੁਰਪਾਲ ਸਿੰਘ ਨੂੰ ਪੁਲਿਸ ਸਟੇਸ਼ਨ ਲਿਆ ਜਾਂਦਾ। ਕਮਲ ਨੂੰ ਪਹਿਚਾਨ ਕਰਨ ਲਈ ਬੁਲਾਇਆ ਜਾਂਦਾ। ਕਮਲ ਪਹਿਚਾਨਦੀ ਹੈ ਤੇ ਕਹਿੰਦੀ ਹੈ ਕਿ ਹਾਂ, ਇਹ ਉਹੀ ਮੁੰਡਾ ਹੈ ਜਿਹੜਾ ਸੰਦੀਪ ਬਣ ਕੇ ਮੇਰੇ ਨਾਲ ਗੱਲ ਕਰਦਾ ਸੀ ਅਤੇ ਜਿਸ ਨੇ ਇੰਨਾ ਵੱਡਾ ਧੋਖਾ ਮੇਰੇ ਨਾਲ ਕੀਤਾ। ਪੁਲਿਸ ਉਸ ਦਾ ਰਿਮਾਂਡ ਲੈਂਦੀ ਹੈ। ਰਿਮਾਂਡ ਦੇ ਵਿੱਚ ਉਸ ਕੋਲੋਂ ਦੋ ਆਈਫੋਨ ਨਿਕਲਦੇ ਹਨ। ਉਹਨਾਂ ਦੋਨਾਂ ਫੋਨਾਂ ਦੇ ਵਿੱਚ ਪੰਜਾਹ ਅਲੱਗ-ਅਲੱਗ ਕੁੜੀਆਂ ਦੇ ਫੋਲਡਰ ਨਿਕਲਦੇ ਨੇ। ਉਹਨਾਂ ਫੋਲਡਰਾਂ ਵਿੱਚ ਕੁੜੀਆਂ ਦੇ ਡਾਕੂਮੈਂਟ, ਉਹਨਾਂ ਦੀਆਂ ਫੋਟੋਆਂ, ਕਈ ਕੁੜੀਆਂ ਦੀਆਂ ਦੂਜੀਆਂ ਫੋਟੋਆਂ ਵੀ ਨਿਕਲਦੀਆਂ ਹਨ। ਪੁਲਿਸ ਵੀ ਹੈਰਾਨ ਹੋ ਜਾਂਦੀ ਹੈ ਕਿ ਇੱਕ ਬਾਰ੍ਹਵੀਂ ਪੜ੍ਹਿਆ ਲਿਖਿਆ ਮੁੰਡਾ ਇੰਨਾ ਦਿਮਾਗ ਕਿਵੇਂ ਲਾ ਸਕਦਾ। ਫਿਰ ਪੁਲਿਸ ਵਾਲੇ ਕਹਿੰਦੇ ਨੇ ਕਿ ਸਾਰਾ ਕੁਝ ਸੱਚ-ਸੱਚ ਦੱਸ ਦੇ, ਨਹੀਂ ਤਰੀਕੇ ਸਾਡੇ ਕੋਲ ਹੋਰ ਵੀ ਬਹੁਤ ਨੇ। ਗੁਰਪਾਲ ਸਿੰਘ ਹੁਣ ਆਪਣੀ ਕਹਾਣੀ ਦੱਸਣੀ ਸ਼ੁਰੂ ਕਰਦਾ। ਉਹ ਦੱਸਦਾ ਕਿ ਮੈਂ ਦੋ ਭੈਣਾਂ ਦਾ ਇਕੱਲਾ ਹੀ ਭਰਾ, ਬਾਪੂ ਮੇਰਾ ਦੁਕਾਨ ਕਰਦਾ। ਥੋੜਾ ਟਾਈਮ ਪਹਿਲਾਂ ਮੇਰਾ ਵਿਆਹ ਹੋਇਆ ਸੀ। ਘਰ ਵਾਲੀ ਦਾ ਖਰਚਾ ਮੇਰੇ ਤੋਂ ਚੱਕ ਨਹੀਂ ਹੋਇਆ, ਘਰ ਵਾਲੀ ਚਲੀ ਗਈ ਤੇ ਉਹਨੇ ਜਾ ਕੇ ਡਿਵੋਰਸ ਕੇਸ ਫਾਈਲ ਕਰਤਾ। ਫਿਰ ਮੈਂ ਦੁਬਾਰਾ ਵਿਆਹ ਕਰਨ ਦਾ ਸੋਚਿਆ। ਸ਼ਾਦੀ ਡਾਟ ਕਾਮ ਉੱਪਰ ਗੁਰਪਾਲ ਸਿੰਘ ਦੇ ਨਾਂ ਤੋਂ ਆਈਡੀ ਬਣਾਈ। ਇੱਕ ਵੀ ਕੁੜੀ ਨੇ ਮੈਸੇਜ ਨਹੀਂ ਕੀਤਾ। ਫਿਰ ਮੈਂ ਸੋਚਿਆ ਕਿ ਐਦਾਂ ਕੰਮ ਨਹੀਂ ਚੱਲਣਾ। ਮੈਂ ਇੱਕ ਫੋਟੋ ਸਟੇਟ ਵਾਲੀ ਦੁਕਾਨ ਤੇ ਗਿਆ। ਉੱਥੇ ਜਾ ਕੇ ਕੈਨੇਡੀਅਨ ਸਿਟੀਜ਼ਨ ਦੇ ਜਾਲੀ ਦਸਤਾਵੇਜ਼ ਬਣਾਏ। ਦੁਬਾਰਾ ਫਿਰ ਸ਼ਾਦੀ ਡਾਟ ਕਾਮ ਉੱਤੇ ਆਪਣਾ ਨਾਮ ਬਦਲ ਕੇ ਸੰਦੀਪ ਸਿੰਘ ਦੇ ਨਾਮ ਉੱਤੇ ਆਈਡੀ ਬਣਾਈ। ਆਪਣੇ ਆਪ ਨੂੰ ਕੈਨੇਡਾ ਦੇ ਵਿੱਚ ਇੱਕ ਇੰਜੀਨੀਅਰ ਦਿਖਾਇਆ। ਫੋਟੋਆਂ ਐਡਿਟ ਕਰਕੇ ਕੈਨੇਡਾ ਦੀ ਬੈਕਗ੍ਰਾਉਂਡ ਲਾਈ। ਬਸ ਫੇਰ ਕੀ ਸੀ, ਕੁੜੀਆਂ ਦੇ ਧੜਾ ਧੜ ਮੈਸੇਜ ਆਉਣ ਲੱਗੇ। ਸਭ ਤੋਂ ਪਹਿਲਾ ਸ਼ਿਕਾਰ ਮੈਂ ਇੱਕ ਬੈਂਕ ਮੈਨੇਜਰ ਨੂੰ ਬਣਾਇਆ। ਬੈਂਕ ਮੈਨੇਜਰ ਨਾਲ ਮੈਂ ਲਗਾਤਾਰ ਇੱਕ ਮਹੀਨਾ ਗੱਲਬਾਤ ਕੀਤੀ। ਜਦੋਂ ਉਹਨੂੰ ਮੇਰੇ ਤੇ ਯਕੀਨ ਹੋ ਗਿਆ ਤਾਂ ਮੈਂ ਉਸ ਨੂੰ ਕਿਹਾ ਕਿ ਮੈਂ ਕਿਸੇ ਕੰਮ ਤੋਂ ਇੰਡੀਆ ਆ ਰਿਹਾ, ਪਰ ਮੇਰੇ ਕੋਲ ਸਿਰਫ ਪੰਜ ਦਿਨ ਨੇ, ਜੇ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ ਮਿਲ ਸਕਦੇ ਹੋ। ਉਹ ਮੈਨੇਜਰ ਹੋਟਲ ਵਿੱਚ ਮਿਲਣ ਆ ਜਾਂਦੀ ਹੈ। ਉਸ ਰਾਤ ਮੈਂ ਮੈਨੇਜਰ ਨਾਲ ਫਿਜ਼ੀਕਲ ਹੁੰਨਾ। ਜਦੋਂ ਜਾਣ ਲੱਗੀ ਤਾਂ ਮੈਂ ਉਹਨੂੰ ਕਿਹਾ ਕਿ ਯਾਰ, ਮੈਂ ਜ਼ਿਆਦਾ ਪੈਸੇ ਨਾਲ ਨਹੀਂ ਲੈ ਕੇ ਆ ਸਕਦਾ ਸੀਗਾ, ਇੱਥੇ ਮੇਰੇ ਤੋਂ ਕੈਬ ਬੁੱਕ ਵਾਲਾ ਪੰਗਾ ਨਹੀਂ ਹੁੰਦਾ, ਮੈਨੂੰ ਆਪਣੀ ਹੀ ਕਾਰ ਲੈਣੀ ਪੈਣੀ ਆ। ਵੈਸੇ ਮੈਂ ਉਧਰ ਆਪਣੇ ਮੈਨੇਜਰ ਨੂੰ ਕਹਿ ਤਾਂ ਉਹ ਪੈਸੇ ਟਰਾਂਸਫਰ ਕਰਨ ਲੱਗਿਆ, ਪਰ ਪੈਸੇ ਪਹੁੰਚਣ ਤੇ ਦੋ ਦਿਨ ਲੱਗ ਜਾਣਗੇ। ਇੰਨਾ ਟਾਈਮ ਮੇਰਾ ਕਾਰ ਬਿਨਾਂ ਸਰਦਾ ਨਹੀਂ। ਮੈਨੂੰ ਪੰਜ ਲੱਖ ਰੁਪਈਆ ਚਾਹੀਦਾ, ਜੇ ਤੁਹਾਡੇ ਕੋਲ ਹੈ ਤਾਂ ਮੈਨੂੰ ਦੇ ਦਿਓ, ਮੈਂ ਤੁਹਾਨੂੰ ਦੋ ਦਿਨਾਂ ਬਾਅਦ ਵਾਪਸ ਕਰ ਦਿਊਂਗਾ। ਉਹ ਬੈਂਕ ਮੈਨੇਜਰ ਮੈਨੂੰ ਪੰਜ ਲੱਖ ਰੁਪਇਆ ਦੇ ਦਿੰਦੀ ਆ ਤੇ ਕਹਿੰਦੀ ਆ ਕਿ ਆਪਣਾ ਕਿਹੜਾ ਕੁਝ ਵੰਡਿਆ, ਆਪਾਂ ਥੋੜੇ ਟਾਈਮ ਬਾਅਦ ਵਿਆਹ ਕਰਨਾ ਤਾਂ ਹੈ ਹੀ। ਦੋ ਦਿਨਾਂ ਬਾਅਦ ਮੈਂ ਫੇਰ ਉਸ ਕੁੜੀ ਤੋਂ ਇੱਕ ਲੱਖ ਰੁਪਇਆ ਲੈ ਲੈਣਾ। ਜਦੋਂ ਤੀਸਰੀ ਵਾਰ ਮੈਂ ਫੇਰ ਉਸ ਤੋਂ ਪੈਸੇ ਮੰਗਦਾ ਤਾਂ ਉਹਨੂੰ ਡਾਊਟ ਪੈ ਜਾਂਦਾ। ਉਹ ਮੇਰੇ ਤੋਂ ਕਈ ਸਵਾਲ ਪੁੱਛਦੀ ਆ, ਮੈਂ ਉਹਦੇ ਜਵਾਬ ਦੇਣਾ ਮੁਨਾਸਿਬ ਨਹੀਂ ਸਮਝਦਾ।
ਉਸ ਨੂੰ ਸਾਰੀਆਂ ਆਈਡੀਆਂ ਤੋਂ ਬਲੌਕ ਕਰ ਦਿੰਦਾ ਹਾਂ ਤੇ ਜਿਹੜੇ ਸਿਮ ਤੋਂ ਉਸ ਨਾਲ ਗੱਲ ਕਰਦਾ ਸੀ, ਉਹਨੂੰ ਤੋੜ ਕੇ ਸਿੱਟ ਦਿੰਦਾ। ਮੈਨੇਜਰ ਸ਼ਰਮ ਦੀ ਮਾਰੀ ਕਿਸੇ ਕੋਲ ਗੱਲ ਨਹੀਂ ਕਰਦੀ। ਅਗਲਾ ਸ਼ਿਕਾਰ ਬਣਦੀ ਹੈ ਇੱਕ ਨਰਸ। ਉਹਨੂੰ ਵੀ ਮੈਂ ਇਹੀ ਕਿਹਾ ਕਿ ਮੈਂ ਕੈਨੇਡਾ ਤੋਂ ਆ, ਮਾਂ ਪਿਓ ਹੈ ਨਹੀਂ, ਚੰਗਾ ਬਿਜ਼ਨਸ ਆ, ਬਸ ਇੱਕ ਸੰਸਕਾਰੀ ਕੁੜੀ ਦੀ ਲੋੜ ਹੈ। ਉਸ ਤੋਂ ਅਗਲਾ ਸ਼ਿਕਾਰ ਬਣਦੀ ਆ ਇੱਕ ਪ੍ਰੋਫੈਸਰ। ਉਹ ਪ੍ਰੋਫੈਸਰ ਕਾਲਜ ਦੇ ਵਿੱਚ ਪੜ੍ਹਾਉਂਦੀ ਸੀ। ਉਹ ਪ੍ਰੋਫੈਸਰ ਦੇ ਵਿੱਚ ਮੈਂ ਇੰਨਾ ਵਿਸ਼ਵਾਸ ਬਣਾ ਦਿੱਤਾ ਕਿ ਉਹਨੇ ਆਪਣੀ ਨੌਕਰੀ ਤੋਂ ਵੀ ਰਿਜ਼ਾਈਨ ਕਰ ਦਿੱਤਾ। ਉਹਨੇ ਕਿਹਾ ਕਿ ਤੁਹਾਡੇ ਕੋਲ ਇੰਨਾ ਕੁਝ ਤਾਂ ਹੈਗਾ, ਮੈਂ ਕੀ ਕਰਨਾ ਨੌਕਰੀ ਕਰਕੇ। ਪੁਲਿਸ ਵਾਲੇ ਉਹਦਾ ਕਨਫੈਸ਼ਨ ਸੁਣ ਕੇ ਸਿਰ ਫੜ ਕੇ ਬਹਿ ਗਏ। ਉਹਨਾਂ ਨੂੰ ਆਪਣੇ ਕੰਨਾਂ ਤੇ ਯਕੀਨ ਨਹੀਂ ਹੋ ਰਿਹਾ ਸੀ ਕਿ ਇੱਕ ਬਾਰ੍ਹਵੀਂ ਪਾਸ ਮੁੰਡਾ ਇੰਨਾ ਫਰਾਡ ਕਰ ਸਕਦਾ ਹੈ। ਐਸਐਚਓ ਸੁਖਦੇਵ ਸਿੰਘ ਉਹਨੂੰ ਕਹਿੰਦਾ ਕਿ ਹੁਣ ਦੱਸ, ਕਿੰਨੀਆਂ ਕੁੜੀਆਂ ਨੂੰ ਆਪਣਾ ਸ਼ਿਕਾਰ ਬਣਾ ਚੁੱਕਿਆ? ਤਾਂ ਗੁਰਪਾਲ ਕਹਿੰਦਾ ਕਿ ਸਾਰੀਆਂ ਤਾਂ ਯਾਦ ਨਹੀਂ, ਪਰ ਲਗਭਗ ਪੰਜਾਹ ਹੋਣਗੀਆਂ ਤੇ ਇਹਨਾਂ ਪੰਜਾਹ ਕੋਲੋਂ ਲਗਭਗ ਪੰਜਾਹ ਲੱਖ ਰੁਪਇਆ ਮੈਂ ਖਾ ਚੁੱਕਿਆ ਹੋਊਂਗਾ। ਅੱਗੇ ਗੁਰਪਾਲ ਸਿੰਘ ਕਹਿੰਦਾ ਕਿ ਇਹ ਨਹੀਂ ਕਿ ਮੈਂ ਸਿਰਫ ਪੰਜਾਬ ਦੀਆਂ ਕੁੜੀਆਂ ਨੂੰ ਹੀ ਟਾਰਗੇਟ ਕੀਤਾ, ਮੈਂ ਹਰਿਆਣੇ 'ਚ ਵੀ, ਦਿੱਲੀ 'ਚ ਵੀ ਤੇ ਰਾਜਸਥਾਨ ਤੱਕ ਵੀ ਗਿਆ ਹੋਇਆ। ਬਸ ਮੈਂ ਦੋ ਹੀ ਚੀਜ਼ਾਂ ਦੇਖਦਾ ਸੀ, ਇੱਕ ਤਾਂ ਕੁੜੀ ਸੋਹਣੀ ਹੋਵੇ ਤੇ ਦੂਸਰਾ ਅਮੀਰ ਹੋਵੇ। ਇਹ ਦੋਨੇ ਚੀਜ਼ਾਂ ਦੇਖਣ ਤੋਂ ਬਾਅਦ ਮੈਂ ਉਸ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੰਦਾ ਸੀ ਤੇ ਹੌਲੀ-ਹੌਲੀ ਆਪਣਾ ਵਿਸ਼ਵਾਸ ਬਣਾ ਲੈਂਦਾ ਸੀ। ਪਰ ਅੱਗੇ ਗੁਰਪਾਲ ਸਿੰਘ ਕਹਿੰਦਾ ਕਿ ਇਸ ਵਿੱਚ ਦੋਸ਼ ਮੇਰਾ ਵੀ ਨਹੀਂ ਹੈ। ਜਦੋਂ ਮੈਂ ਆਪਣੇ ਰੀਅਲ ਨਾਮ ਤੋਂ ਤੇ ਰੀਅਲ ਆਕੂਪੇਸ਼ਨ ਤੋਂ ਆਈਡੀ ਬਣਾਈ ਸੀ ਤਾਂ ਮੈਨੂੰ ਇੱਕ ਵੀ ਕੁੜੀ ਨੇ ਮੈਸੇਜ ਨਹੀਂ ਕੀਤਾ। ਜਦੋਂ ਮੈਂ ਕੈਨੇਡੀਅਨ ਸਿਟੀਜ਼ਨ ਦੀ ਆਈਡੀ ਬਣਾਈ ਤਾਂ ਮੈਨੂੰ ਧੜਾ ਧੜ ਮੈਸੇਜ ਆਉਣ ਲੱਗੇ। ਪਹਿਲਾਂ ਰਿਸ਼ਤੇ ਵਿਚੋਲੇ ਜਾਂ ਰਿਸ਼ਤੇਦਾਰ ਕਰਵਾਉਂਦੇ ਹੁੰਦੇ ਸੀ, ਉਦੋਂ ਤਲਾਕ ਦੇ ਚਾਂਸਸ ਬਹੁਤ ਘੱਟ ਹੁੰਦੇ ਸੀ। ਪਰ ਜਦੋਂ ਦੇ ਆਪਾਂ ਸ਼ਾਦੀ ਡਾਟ ਕਾਮ ਜਾਂ ਅਜਿਹੀਆਂ ਹੋਰ ਵੈਬਸਾਈਟਾਂ ਤੋਂ ਰਿਸ਼ਤੇ ਲੱਭਣ ਲੱਗੇ ਹਾਂ ਤਾਂ ਤਲਾਕ ਦੇ ਕੇਸਾਂ ਦੀ ਗਿਣਤੀ ਵੀ ਵਧਣ ਲੱਗੀ ਹੈ। ਕਦੇ ਵੀ ਕਿਸੇ ਵੀ ਆਨਲਾਈਨ ਮੈਸੇਜ ਤੋਂ ਇਕੱਲੇ ਹੋਟਲ ਦੇ ਵਿੱਚ ਮਿਲਣ ਨਾ ਜਾਓ। ਹਮੇਸ਼ਾ ਆਪਣੇ ਮਾਂ-ਪਿਓ ਨੂੰ ਦੱਸ ਕੇ, ਆਪਣੇ ਮਾਂ-ਪਿਓ ਦੀ ਪਰਮਿਸ਼ਨ ਲੈ ਕੇ ਫਿਰ ਉਹਨੂੰ ਜਾ ਕੇ ਮਿਲੋ। ਧੰਨਵਾਦ।